ਤੇ ਸਭ ਤੋਂ ਪਹਿਲਾਂ ਤਾਂ ਆਪਾਂ ਇਹ ਗੱਲ ਕਰ ਲਈਏ ਵੀ ਇਹ ਕਿਆ ਚੀਜ਼, ਇਹ ਸਹੀ ਆ ਜਾਂ ਗਲਤ ਆ। ਮੈਂ ਇਹੀ ਕਹਿਣਾ ਚਾਹੁੰਦਾ ਵੀ ਕੋਈ ਵੀ ਧਰਮ ਆ, ਚਾਹੇ ਤਾਂ ਦੇਖੋ ਉਹ ਹਿੰਦੂ ਧਰਮ ਆ, ਚਾਹੇ ਉਹ ਮੁਸਲਮਾਨ ਧਰਮ ਆ, ਕਿਸੇ ਧਰਮ ਦੇ ਵਿੱਚ ਇਹ ਲਿਖਿਆ ਵੀ ਅਸੀਂ ਕਿਸੇ ਦੀ ਵੱਢ ਟੁੱਕ ਕਰਕੇ ਅਸੀਂ ਆਪਣਾ ਰਾਮ ਰਾਜ ਜਾਂ ਆਪਣਾ ਕੋਈ ਸਿੱਖ ਰਾਜ ਜਾਂ ਆਪਣਾ ਕੋਈ ਮੁਸਲਮਾਨ ਰਾਜ ਲੈ ਕੇ ਆਈਏ? ਦੇਖੋ, ਸਾਰੇ ਧਰਮ ਤਾਂ ਸਿਖਾਉਂਦੇ ਆ ਅਸੀਂ ਪਿਆਰ ਦੇ ਲਈ। ਦੇਖੋ, ਗੱਲ ਇਹ ਆ, ਫੇਰ ਮੈਂ ਇੱਕ ਐਗਜ਼ਾਮਪਲ ਦਿੰਦਾ ਵੀ ਇੱਥੇ ਉਹ ਕੰਮ ਹੋਇਆ ਹੋਇਆ ਵੀ ਇੱਕ ਗਿੱਧ ਸੀ, ਉਹਦਾ ਬੱਚਾ ਕਹਿੰਦਾ ਵੀ ਅੱਜ ਮੇਰਾ ਦਿਲ ਕਰਦਾ ਏ ਵੀ ਮੇਰਾ ਸੂਰ ਦਾ ਮੀਟ ਖਾਣ ਨੂੰ, ਠੀਕ ਆ। ਤਾਂ ਉਹਨੇ ਕੀ ਕੀਤਾ, ਆਪਣੇ ਬੱਚੇ ਨੂੰ ਆਪਣਾ ਮੁਰਗੇ ਦਾ ਮੀਟ ਲਿਆ ਕੇ ਖਿਲਾਤਾ। ਤਾਂ ਉਹਦਾ ਬੱਚਾ ਕਹਿੰਦਾ ਵੀ ਇਹ ਤਾਂ ਮੁਰਗੇ ਦਾ ਮੀਟ ਆ, ਤੇ ਕਹਿੰਦਾ ਕੋਈ ਗੱਲ ਨਹੀਂ ਪੁੱਤ, ਤੈਨੂੰ ਸ਼ਾਮ ਤੱਕ ਮੈਂ ਸੂਰ ਦਾ ਮੀਟ ਲਿਆ ਦੂੰਗਾ। ਤੇ ਠੀਕ ਹੈ ਜੀ, ਸ਼ਾਮ ਨੂੰ ਉਹਨੇ ਕੀ ਕਰਿਆ, ਸ਼ਾਮ ਨੂੰ ਆਪਣਾ ਫੇਰ ਉਹਨੇ ਗੈਂ ਦਾ ਮੀਟ ਲਿਆਤਾ। ਉਹ ਕਹਿੰਦਾ ਵੀ ਇਹ ਤਾਂ ਬਾਪੂ ਵੀ ਆਪਣਾ ਗੈਂ ਦਾ ਮੀਟ ਆ। ਤੇ ਹੁਣ ਗੱਲ ਇਹ ਆ, ਉਹ ਕਹਿੰਦਾ ਕੋਈ ਗੱਲ ਨਹੀਂ ਵੀ ਤੈਂ ਆਪਣਾ ਸੂਰ ਦਾ ਖਾਣਾ। ਉਹਨੇ ਕਿਆ ਕੀਤਾ ਜੀ, ਉਹਨੇ ਜਿਹੜਾ ਆਪਣੇ ਆਪ ਉਹਨੇ ਵੱਢ ਕੇ ਜਿਹੜਾ ਗੈਂ ਦਾ ਮੀਟ ਸੀ ਉਹ ਉਹਨੇ ਮਸਜਿਦ ਦੇ ਮੂਹਰੇ ਰੱਖਤਾ। ਧਿਆਨ ਨਾਲ ਸੁਣਿਓ। ਤੇ ਜਿਹੜਾ ਸੂਰ ਦਾ ਮੀਟ ਸੀ, ਗੈਂ ਦਾ ਮੀਟ ਉਹਨੇ ਮੰਦਿਰ ਦੇ ਮੂਹਰੇ ਰੱਖਤਾ ਤੇ ਜਿਹੜਾ ਸੂਰ ਦਾ ਮੀਟ ਸੀ ਉਹ ਮਸਜਿਦ ਦੇ ਮੂਹਰੇ ਰੱਖਤਾ। ਜਦੋਂ ਉਹ ਰੱਖਿਆ ਤਾਂ ਉੱਥੇ ਕੀ ਹੋ ਗਿਆ? ਦੰਗਾ ਫਸਾਦ ਹੋ ਗਿਆ, ਆਪਸ 'ਚ ਵੱਢ ਟੁੱਕ ਹੋਣ ਲੱਗ ਗਈ। ਜਦੋਂ ਵੱਢ ਟੁੱਕ ਹੋਣ ਲੱਗ ਗਈ, ਉਹ ਕਹਿੰਦਾ ਵੀ ਲਓ ਆਹ ਤੁਹਾਡੇ ਲਈ ਇਨਸਾਨ ਦਾ ਗੋਸ਼ਤ। ਉਹ ਕਹਿੰਦਾ ਬਾਪੂ ਇਹ ਕਿੱਦਾਂ ਹੋ ਗਿਆ? ਕਹਿੰਦਾ ਵੀ ਮੈਂ ਤਾਂ ਇਹ ਚੀਜ਼, ਮੈਂ ਸੌਰੀ ਗਲਤ ਤੁਹਾਨੂੰ ਦੱਸ ਬੈਠੇ, ਮੁਰਗੇ ਦਾ ਵੀ ਇਨਸਾਨ ਦਾ ਖਾਣ ਦਾ ਉਹਨੇ ਇੱਛਾ ਕਰੀ ਸੀ। ਤੇ ਉਹ ਕਹਿੰਦਾ ਵੀ ਕਿੱਦਾਂ ਹੋਇਆ? ਕਹਿੰਦਾ ਵੀ ਗੱਲ ਇਹ ਆ, ਆਪਾਂ ਤਾਂ ਮਸਜਿਦ ਦੇ ਮੂਹਰੇ ਸੂਰ ਦਾ ਮੀਟ ਰੱਖਿਆ ਤੇ ਮੰਦਿਰ ਦੇ ਮੂਹਰੇ ਗੈਂ ਦਾ ਰੱਖਿਆ। ਕਹਿੰਦਾ ਇਹ ਲੋਕਾਂ ਨੇ ਆਪਸ 'ਚ ਵੱਢ ਟੁੱਕ ਇੰਨੀ ਕਰ ਲਈ ਵੀ ਇਨਸਾਨਾਂ ਦਾ, ਤੇਰਾ ਦਿਲ ਕਰ ਰਿਹਾ ਸੀ ਇਨਸਾਨਾਂ ਦਾ ਮੀਟ ਖਾਣ ਨੂੰ, ਹੁਣ ਤੂੰ ਹਜ਼ਾਰਾਂ ਦੇ ਵਿੱਚ, ਸੈਂਕੜਿਆਂ ਦੇ ਵਿੱਚ ਇਨਸਾਨਾਂ ਦਾ ਮੀਟ ਆ, ਜਿਹਦਾ ਮਰਜ਼ੀ ਖਾ ਲਾ ਪੁੱਤ। ਕਹਿੰਦਾ ਉਹ ਵਾਲਾ ਕੰਮ ਸਾਡਾ ਹੋਇਆ ਹੋਇਆ ਵੀਰੇ, ਵੀ ਧਰਮ ਦੇ ਉੱਤੇ ਚੱਲਣਾ ਕੋਈ ਨਹੀਂ ਚਾਹੁੰਦਾ। ਧਰਮ ਦੇ ਪਿੱਛੇ ਬਹਾਨੇ ਲੈ ਲੈ ਕੇ ਅਸੀਂ ਇੱਕ ਦੂਜੇ ਦੇ ਗਲੇ ਵੱਢ ਰਹੇ ਹਾਂ, ਵੱਢ ਟੁੱਕ ਚੱਲ ਰਹੀ ਹੈ। ਧਰਮ ਦੇ ਉੱਤੇ ਧਰਮ ਕੀ ਸਿਖਾਉਂਦਾ? ਧਰਮ ਤਾਂ ਆਪਣੇ ਧਰਮ ਦੇ ਵਿੱਚ ਡੀਪ 'ਚ ਜਾਓ, ਧਰਮ ਤਾਂ ਹਮੇਸ਼ਾ ਇਹ ਸਿਖਾਉਂਦਾ ਬੰਦ ਕਮਰੇ ਦੇ ਵਿੱਚ ਬੈਠ ਕੇ, ਚਾਹੇ ਉਹ ਹਿੰਦੂ ਧਰਮ ਆ, ਚਾਹੇ ਮੁਸਲਮਾਨ ਧਰਮ ਆ, ਚਾਹੇ ਸਿੱਖ ਧਰਮ ਆ, ਪਰਮਾਤਮਾ ਦੀ, ਵਾਹਿਗੁਰੂ ਦੀ, ਅੱਲਾ ਦੀ, ਰਾਮ ਦੀ ਅਸੀਂ ਪੂਜਾ ਪਾਠ ਕਰੀਏ, ਠੀਕ ਆ। ਇਹ ਤਾਂ ਨਹੀਂ ਸਿਖਾਉਂਦਾ ਵੀ ਧਰਮ ਅਸੀਂ ਰੋਡਾਂ ਦੇ ਉੱਤੇ ਆ ਕੇ ਲੋਕਾਂ ਦੇ ਨਾਲ ਵੱਢ ਟੁੱਕ ਕਰੀਏ ਇੱਕ ਦੂਜੇ ਦੀ। ਜੇ ਹੁਣ ਮੈਨੂੰ ਐ ਦੱਸੋ ਵੀ ਕੋਈ ਸਾਡੇ ਧਰਮ ਨੂੰ ਕੋਈ ਮਾੜਾ ਕਹੂਗਾ, ਕੋਈ ਗਾਲਾਂ ਕੱਢੂਗਾ, ਤਾਂ ਅਸੀਂ ਉਹਦੀ ਇੱਜ਼ਤ ਕਿਵੇਂ ਕਰ ਲਾਂਗੇ? ਜੇ ਇੱਜ਼ਤ ਕਰਵਾਉਣੀ ਆ, ਪਹਿਲਾਂ ਇੱਜ਼ਤ ਸਾਨੂੰ ਆਪ ਦੇਣੀ ਪੈਣੀ ਆ, ਤਾਂ ਹੀ ਅਗਲਾ ਇੱਜ਼ਤ ਕਰੇਗਾ। ਇਹੀ ਆ ਮੇਰੀਆਂ ਗੱਲਾਂ ਵੀ ਅਸੀਂ ਇਹ ਪਿਆਰ ਬਣਾ ਕੇ ਰੱਖੀਏ, ਜੇ ਅਸੀਂ ਚਾਹੁੰਦੇ ਆ ਵੀ ਹਿੰਦੁਸਤਾਨ ਇਹ ਗੁਲਦਸਤਾ, ਇਹਨੂੰ ਇੱਕ ਵਧੀਆ ਤਰੀਕੇ ਨਾਲ ਰੱਖੀਏ ਜੀ।